Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, good morning.
Good morning Tehna ਜੀ। ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਹੈ, ਉਹਦੇ ਬਾਰੇ ਕੀ ਸਿਆਸਤ ਚੱਲ ਰਹੀ ਹੈ?
ਦੇਖੋ, ਅਸਲ ਦੇ ਵਿੱਚ ਨਾ ਜੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਆ ਹੜ੍ਹਾਂ ਦੇ ਮੁੱਦੇ ਦੇ ਉੱਤੇ। ਇਹਦੇ ਵਿੱਚ ਬੀਬੀਐਮਬੀ ਯਾਨੀ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਵਕੀਲ ਸਾਹਿਬ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਵੀ ਦੇਖੋ, ਪਾਣੀ ਓਵਰਫਲੋ ਹੋਇਆ, ਪਾਣੀ ਓਵਰਫਲੋ ਹੁੰਦਾ ਜਦੋਂ ਡੈਮਾਂ ਦੇ ਵਿੱਚ ਪਾਣੀ ਵੱਧਦਾ, ਉਦੋਂ ਫਿਰ ਉਹ ਛੱਡਣਾ ਪੈਂਦਾ। ਲੰਮੇ ਸਮੇਂ ਤੋਂ ਇਹ ਗੱਲ ਚੱਲਦੀ ਸੀ ਕਿ ਪੰਜਾਬ ਪਾਣੀ ਛੱਡ ਦੇਵੇ, ਡੈਮ ਦਾ ਪਾਣੀ ਥੋੜਾ ਜਿਹਾ ਘਟ ਜਾਵੇ, ਤਾਂ ਜੋ ਜੇਕਰ ਹੜ੍ਹ ਵਰਗੀ ਸਥਿਤੀ ਪੈਦਾ ਹੋਈ ਤਾਂ ਪਾਣੀ ਵੱਧ ਸਾਂਭਿਆ ਜਾ ਸਕੇ। ਤੇ ਪੰਜਾਬ ਦੀ ਸਰਕਾਰ ਨੇ ਇਹ ਪਾਣੀ ਛੱਡਣ ਨਹੀਂ ਦਿੱਤਾ, ਪੰਜਾਬ ਦੀ ਸਰਕਾਰ ਨੇ ਇਹ ਪਾਣੀ ਨਹੀਂ ਛੱਡਿਆ, ਜਿਹਦੇ ਕਰਕੇ ਭਾਈ ਇਹ ਹੜ੍ਹ ਵਾਲੇ ਹਾਲਾਤ ਬਣ ਗਏ ਆ ਤੇ ਹੜ੍ਹ ਆ ਗਿਆ ਤੇ ਬੁਰਾ ਹਾਲ ਹੋ ਗਿਆ। ਦੂਜੇ ਪਾਸੇ ਅੱਜ ਆਮ ਆਦਮੀ ਪਾਰਟੀ ਦੇ ਬੁਲਾਰੇ ਆ ਨੀਲ ਗਰਗ, ਉਹਨਾਂ ਨੇ ਇਹ ਗੱਲ ਕਹੀ ਆ ਵੀ ਕੀ ਤੁਸੀਂ ਇਸ ਗੱਲ ਦੀ ਗਰੰਟੀ ਲੈਂਦੇ ਹੋ ਵੀ ਜੇਕਰ ਪਾਣੀ ਛੱਡਿਆ ਹੁੰਦਾ ਫਿਰ ਹੜ੍ਹ ਨਹੀਂ ਸੀ ਆਉਣਾ? ਕੀ ਤੁਸੀਂ ਇਸ ਗੱਲ ਦੀ ਗਰੰਟੀ ਲੈਂਦੇ ਹੋ ਵੀ ਜੇਕਰ ਪਾਣੀ ਨਾ ਛੱਡਿਆ ਹੁੰਦਾ ਤੇ ਫਿਰ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਨਹੀਂ ਸੀ ਪੈਣਾ? ਕਿਉਂਕਿ ਇਹ ਉੱਥੋਂ ਦਾ ਪਾਣੀ ਆ, ਹਿਮਾਚਲ ਪ੍ਰਦੇਸ਼ ਦੇ ਪਾਣੀ ਨੇ ਮਾਰਿਆ। ਸੋ ਇਸ ਤਰੀਕੇ ਨਾਲ ਰਾਜਨੀਤੀ ਚੱਲਦੀ ਹੈ ਜੀ। ਇੱਥੇ ਰਵਨੀਤ ਬਿੱਟੂ ਹੋਰਾਂ ਨੇ ਪਹਿਲੇ ਦਿਨ ਹੀ ਕਹਿਤਾ ਸੀਗਾ ਹੜ੍ਹ ਦੇ ਮੌਕੇ, ਉਹ ਕਹਿੰਦੇ ਵੀ ਇਸ ਤੋਂ ਪਹਿਲਾਂ ਕਹਿੰਦੇ ਸੀ ਵੀ ਹਰਿਆਣੇ ਨੂੰ ਪਾਣੀ ਦੇ ਦਿਓ, ਤੁਸੀਂ ਹਰਿਆਣੇ ਨੂੰ ਪਾਣੀ ਦਿੱਤਾ ਕਿਉਂ ਨੀ ਗਾ? ਜੇ ਕਿਤੇ ਆਪਾਂ ਪਾਣੀ ਦਿੱਤਾ ਹੁੰਦਾ ਤੇ ਹੁਣ ਉਹ ਆਪਣੀ ਔਖੀ ਘੜੀ ਦੇ ਵਿੱਚ ਮਦਦ ਨਾ ਕਰਦਾ। ਸੋ ਜਦੋਂ ਲੋਕ ਮਰ ਰਹੇ ਹੋਣ ਉਸ ਵੇਲੇ ਰਾਜਨੀਤੀ ਵੀ ਚੱਲਦੀ ਬਰਾਬਰ ਜੀ।
ਅਕਾਲੀ ਭਾਜਪਾ ਗੱਠਜੋੜ ਹੋਵੇ ਤਾਂ ਸੀਟਾਂ ਕਿੰਨੀਆਂ ਮਿਲਣਗੀਆਂ? ਜਿਆਣੀ ਜੀ ਕੀ ਕਹਿ ਰਹੇ ਨੇ, ਕਿਵੇਂ ਹਿਸਾਬ ਕਿਤਾਬ ਕੱਢਦੇ ਨੇ ਉਹ?
ਦੇਖੋ, ਉਹਨਾਂ ਨੇ ਕੋਈ ਆਪਦੀ ਕੈਲਕੂਲੇਸ਼ਨ ਕੀਤੀ ਹੋਣੀ ਹੈ ਸਿੰਘ ਸਾਹਿਬ, ਇਹਦੇ ਬਾਰੇ ਉਹਨਾਂ ਨੇ ਮੁਕੰਮਲ ਤਾਂ ਨਹੀਂ ਜਾਣਕਾਰੀ ਦਿੱਤੀ ਵੀ ਭਾਈ ਮੈਂ ਕਿੱਥੋਂ ਇਹ ਜਾਣਕਾਰੀ ਲਈ ਆ, ਕਿੱਥੋਂ ਮੇਰੇ ਕੋਲ ਡਾਟਾ ਆਇਆ, ਪਰ ਉਹਨਾਂ ਨੇ ਇੱਕ ਥਾਂ ਦੇ ਉੱਤੇ ਜਾ ਕੇ ਗੱਲ ਕਹੀ ਆ, ਸੁਰਜੀਤ ਕੁਮਾਰ ਜਿਆਣੀ ਜਿਹੜੇ ਕਿ ਪੰਜਾਬ ਦੇ ਸਾਬਕਾ ਮੰਤਰੀ ਆ, ਉਹ ਕਹਿੰਦੇ ਵੀ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਦੋ ਟੁੱਕ ਗੱਲ ਆ ਵੀ ਇਸ ਵੇਲੇ ਪੰਜਾਬ ਦੇ ਵਿੱਚ ਬੀਜੇਪੀ ਬੜੀ ਮਜ਼ਬੂਤ ਸਥਿਤੀ ਦੇ ਵਿੱਚ ਆ, ਬੀਜੇਪੀ ਇਕੱਲਿਆਂ ਹੀ ਚੋਣ ਲੜੂਗੀ। ਉਹ ਕਹਿੰਦੇ ਜੀ ਪਹਿਲੀ ਗੱਲ ਤਾਂ ਇਹ ਆ, ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਇਕੱਲਿਆਂ ਹੀ ਚੋਣ ਲੜੂਗੀ ਕਿਉਂਕਿ ਸਾਨੂੰ ਬਹੁਤ ਪਿਆਰ ਮਿਲ ਰਿਹਾ। ਦੂਜੀ ਗੱਲ ਕਹਿੰਦੇ ਵੀ ਲੋਕ ਇਹ ਕਹਿੰਦੇ ਆ ਵੀ ਜੇ ਕਿਤੇ ਦੋਵੇਂ ਪਾਰਟੀਆਂ ਇਕੱਠੀਆਂ ਹੋ ਕੇ ਚੋਣ ਲੜਨ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ, ਤੇ ਫਿਰ ਹੁੰਦਾ ਫਿਰ ਜਿੱਤ ਆ, ਫਿਰ ਸੌ ਤੋਂ ਵੱਧ ਸੀਟਾਂ ਮਿਲ ਸਕਦੀਆਂ। ਸੋ ਵਕਤ ਦੱਸੂਗਾ ਵੀ ਭਾਈ ਕੌਣ ਕਿਹਦੇ ਨਾਲ ਗੱਠਜੋੜ ਕਰਦਾ ਕਿ ਨਹੀਂ ਕਰਦਾ। ਬੀਜੇਪੀ ਦਾ ਕੋਈ ਨਾ ਕੋਈ ਆਗੂ ਚੌਥੇ ਕਰਨੇ ਗੱਲ ਕਹਿ ਸਾਨੂੰ ਇਕੱਲਿਆਂ ਨੂੰ ਬਹੁਤ ਆ, ਅਸੀਂ ਨਹੀਂ ਕਿਸੇ ਨੂੰ ਨਾਲ ਲੈ ਕੇ ਚੋਣ ਲੜਨੀ। ਤੇ ਚੌਥੇ ਕਰਨੇ ਨੂੰ ਕੋਈ ਨਾ ਕੋਈ ਨੇਤਾ ਇਹ ਵੀ ਗੱਲ ਕਹਿਣਾ ਵੀ ਜੇ ਗੱਠਜੋੜ ਹੋ ਜਾਏ ਤਾਂ ਇਹਦੇ ਵਰਗੀ ਰੀਸ ਕੋਈ ਨਹੀਂ।
ਬਾਕੀ ਮੋਗੇ ਵਾਲਾ ਜਿਹੜਾ ਬੇਅਦਬੀ ਦਾ ਕੇਸ ਆ, ਉਹਨੂੰ ਚੰਡੀਗੜ੍ਹ ਸ਼ਿਫਟ ਕਰਨ ਨੂੰ ਫਿਰਦੇ ਆ।
ਬਿਲਕੁਲ ਜੀ, ਸ਼ਿਫਟ ਕਰਨ ਨੂੰ ਫਿਰਦੇ ਸੀ, ਪਰ ਮਾਣਯੋਗ ਅਦਾਲਤ ਨੇ, ਸੁਪਰੀਮ ਕੋਰਟ ਨੇ ਗੱਲ ਕਹੀ ਆ ਵੀ ਭਾਈ ਇਹ ਜਿੱਥੇ ਹੈ ਉਸੇ ਤਰੀਕੇ ਨਾਲ ਹੀ ਚੱਲਦਾ ਰਹੇ। ਅਸਲ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਰਕਾਰ ਦੀ ਪੰਜਾਬ ਦਾ ਮਾਹੌਲ ਠੀਕ ਨਾ ਹੋਣ ਦੀ ਦਲੀਲ ਨੂੰ ਸਹੀ ਮੰਨਦਿਆਂ ਤੇ ਬੇਅਦਬੀ ਦੇ ਨਾਲ ਜੁੜੇ ਛੇ ਕੇਸ ਚੰਡੀਗੜ੍ਹ ਕੋਰਟ ਦੇ ਵਿੱਚ ਟਰਾਂਸਫਰ ਕੀਤੇ ਸੀਗੇ, ਜਿਹਦੇ ਵਿੱਚ ਮੋਗੇ ਦਾ ਕੇਸ ਵੀ ਆ। ਇਹ ਮੋਗੇ ਵਾਲਾ ਕੇਸ ਕੀ ਹੈ? ਵੀਹ ਸੌ ਤੇ ਪੰਦਰਾਂ ਦੇ ਵਿੱਚ ਮੋਗਾ ਜ਼ਿਲ੍ਹੇ ਦੇ ਵਿੱਚ ਇੱਕ ਘਟਨਾ ਵਾਪਰੀ ਸੀ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਦੇ ਅੰਗ ਤਿੰਨ ਵੱਖ-ਵੱਖ ਥਾਵਾਂ ਤੋਂ ਮਿਲੇ ਸੀਗੇ। ਇਹ ਘਟਨਾ ਉਦੋਂ ਬਹੁਤ ਵੱਡੀ ਬਣੀ। ਇਸ ਤੋਂ ਬਾਅਦ ਬੜਾ ਕੁਝ ਇੱਥੇ ਹੋਇਆ, ਗੁੱਸਾ ਵੀ ਸਾਹਮਣੇ ਆਇਆ। ਇਸ ਤੋਂ ਬਾਅਦ ਵੀਹ ਸੌ ਬਾਈ ਦੇ ਵਿੱਚ ਮੋਗਾ ਦੀ ਅਦਾਲਤ ਨੇ ਤਿੰਨ ਦੋਸ਼ੀਆਂ, ਤਿੰਨ ਬੰਦਿਆਂ ਨੂੰ ਦੋਸ਼ੀ ਪਾਇਆ। ਇਹ ਤਿੰਨੇ ਡੇਰਾ ਸੱਚਾ ਸੌਦਾ ਦੇ ਨਾਲ ਸੰਬੰਧਿਤ ਸੀਗੇ। ਅਦਾਲਤ ਨੇ ਇਹਨਾਂ ਨੂੰ ਤਿੰਨ ਸਾਲ ਦੀ ਸਜ਼ਾ ਦਿੱਤੀ। ਫਿਰ ਉਸ ਤੋਂ ਬਾਅਦ ਇਹ ਜਿਹੜਾ ਕੇਸ ਆ, ਇਹ ਜੀ ਚੰਡੀਗੜ੍ਹ ਦੇ ਵਿੱਚ ਕਹਿੰਦੇ ਜੀ ਟਰਾਂਸਫਰ ਕਰਨਾ। ਉੱਪਰ ਇਸ ਮਾਮਲੇ ਦੇ ਉੱਤੇ ਸੁਪਰੀਮ ਕੋਰਟ ਦੇ ਵਿੱਚ ਚਲੇ ਗਏ ਕੁਝ ਲੋਕ, ਤੇ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਵੀ ਜਿੱਥੇ ਕੇਸ ਚੱਲਦਾ ਹੈ ਉੱਥੇ ਹੀ ਚੱਲਣਾ ਚਾਹੀਦਾ, ਇਹਨੂੰ ਇਸ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਟਰਾਂਸਫਰ ਕਰਨ ਦੀ ਲੋੜ ਨਹੀਂ ਹੈ। ਤੇ ਇਹ ਜਾਣਕਾਰੀ ਅੱਜ ਫੂਲਕਾ ਸਾਹਿਬ ਨੇ ਦਿੱਤੀ ਹੈ ਜੀ।
ਟਹਿਣਾ ਜੀ, ਜਿਹੜਾ ਲੁਧਿਆਣਿਓਂ ਬੈਗ ਮਿਲਿਆ ਜਿਹਦੇ 'ਚ ਕਹਿੰਦੇ ਕੋਈ ਬਹੁਤ ਬੰਬ ਸੀ ਜਾਂ ਕੋਈ ਸਮੱਗਰੀ ਸੀ, ਕਿਹਦਾ ਬੈਗ ਆ ਉਹ?
ਇਹ ਜੀ ਇਸ ਗੱਲ ਦੀ ਤਾਂ ਪੜਤਾਲ ਹਾਲੇ ਚੱਲ ਰਹੀ ਹੈ ਕਿ ਬੰਦਾ ਕੌਣ ਸੀ, ਕਿਉਂਕਿ ਇਹ ਨਾ ਇੱਕ ਬੈਗਾਂ ਵਾਲੀ ਦੁਕਾਨ ਆ ਜਿਹਦੇ ਵਿੱਚੋਂ ਇਹ ਬੈਗ ਮਿਲਿਆ। ਇਹ ਲੁਧਿਆਣੇ ਦੀ ਬਸਤੀ ਜੋਧੇਵਾਲ ਦੇ ਵਿੱਚੋਂ ਖਬਰ ਆਈ ਹੈ। ਇੱਥੇ ਬੈਗਾਂ ਵਾਲੀ ਦੁਕਾਨ ਦੇ ਵਿੱਚ ਤੇ ਇੱਕ ਸ਼ੱਕੀ ਬੈਗ ਮਿਲਿਆ, ਇਹਦੇ ਵਿੱਚੋਂ ਆਈ ਈ ਡੀ ਬਰਾਮਦ ਹੋਈ, ਯਾਨੀ ਕਿ ਧਮਾਕਾ ਖੇਜ਼ ਸਮੱਗਰੀ ਬਰਾਮਦ ਹੋਈ ਹੈ। ਤੇ ਇਹ ਜਿਹੜੀ ਦੁਕਾਨ ਤੋਂ ਬੈਗ ਮਿਲਿਆ, ਉਹਦੇ ਮਾਲਕ ਨੇ ਗੱਲ ਕਹੀ ਹੈ ਕਿ ਇੱਕ ਸ਼ੱਕੀ ਬੰਦਾ ਲਗਭਗ ਚਾਰ ਦਿਨ ਪਹਿਲਾਂ ਬਰੀਫ ਕੇਸ ਖਰੀਦਣ ਵਾਸਤੇ ਦੁਕਾਨ ਤੇ ਆਇਆ ਸੀ। ਉਹਨੇ ਦੁਕਾਨਦਾਰ ਨੂੰ, ਯਾਨੀ ਕਿ ਮੈਨੂੰ, ਉਹ ਕਹਿੰਦਾ ਜੀ ਪੰਜ ਸੌ ਰੁਪਈਆ ਪਹਿਲਾਂ ਦਿੱਤਾ, ਇਹ ਗੱਲ ਕਹੀ ਹੈ ਜੀ ਕਿ ਮੈਂ ਇੱਕ ਦੋ ਦਿਨਾਂ ਤੱਕ ਆ ਕੇ ਲੈ ਜਾਊਂਗਾ। ਫਿਰ ਉਹ ਕਹਿੰਦੇ ਜੀ ਕਿ ਆ ਬੈਗ ਉਹ ਦੁਕਾਨ ਦੇ ਵਿੱਚ ਪਿਆ ਸੀਗਾ ਤੇ ਇਹਦੇ ਵਿੱਚੋਂ ਪੈਟਰੋਲ ਦੀ ਬਦਬੂ ਆਈ, ਤੇ ਦੁਕਾਨਦਾਰ ਨੇ ਇਮਾਰਤ ਦੇ ਮਾਲਕ ਨੂੰ ਸੂਚਿਤ ਕੀਤਾ। ਇਮਾਰਤ ਦੇ ਮਾਲਕ ਨੇ ਤੇ ਪਤਾ ਲੱਗਾ ਜੀ ਕਿ ਪੁਲਿਸ ਨੂੰ ਦੱਸਿਆ, ਪੁਲਿਸ ਨੇ ਆ ਕੇ ਇੱਥੇ ਪੜਤਾਲ ਕੀਤੀ ਹੈ ਤੇ ਇਹਦੇ ਵਿੱਚੋਂ ਧਮਾਕਾ ਖੇਜ਼ ਸਮੱਗਰੀ ਮਿਲੀ ਹੈ। ਇਹ ਬੰਦਾ ਕੌਣ ਹੈ, ਇਹ ਹੁਣ ਸੀਸੀਟੀਵੀ ਕੈਮਰਿਆਂ ਦੇ ਹਵਾਲੇ ਨਾਲ ਪਤਾ ਲੱਗਣਾ ਹੈ ਜੀ।
ਜਿਹੜੇ ਆਪਣੇ ਐਮ ਐਲ ਏ ਨੇ ਕੁਲਦੀਪ ਸਿੰਘ ਧਾਲੀਵਾਲ ਹੋਰੀ, ਉਹ ਕੰਡਿਆਲੀ ਤਾਰ ਦੇ ਪਾਰ ਜਾ ਕੇ ਹਾਲਾਤ ਦਾ ਜਾਇਜ਼ਾ ਲੈ ਕੇ ਆਏ ਨੇ ਬੀ ਐਸ ਐਫ ਦੇ ਜਵਾਨਾਂ ਦੇ ਨਾਲ। ਕੀ ਉੱਥੋਂ ਦੱਸਦੇ ਨੇ ਜੀ ਉਹ, ਕੀ ਹੋਇਆ ਸਸਰਾਲੀ ਪਿੰਡ ਦਾ, ਕਿਉਂ ਚਰਚਾ ਇੰਨਾ?
ਦੇਖੋ ਥਿੰਦ ਸਾਹਿਬ, ਇੱਕ ਤਾਂ ਗੱਲ ਇਹ ਆ ਵੀ ਜੋ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੇ ਐਤਕੀ ਮਿਹਨਤ ਕੀਤੀ ਹੈ ਨਾ, ਉਹਨਾਂ ਨੂੰ ਵੀ ਸਲਾਮ ਕਰਨੀ ਬਣਦੀ ਆ। ਉਹਨਾਂ ਨੇ ਬਹੁਤ ਮਿਹਨਤ ਕੀਤੀ ਐਤਕੀ, ਦਿਨ ਰਾਤ ਉਹਨਾਂ ਨੇ ਮਿਹਨਤ ਕੀਤੀ, ਉਹਨਾਂ ਦੀ ਸਿਫਤ ਕਰਨੀ ਬਣਦੀ ਆ।
ਹੂੰ ਹੂੰ
ਦੇਖੋ ਸਾਡੇ ਸੋਸ਼ਲ ਮੀਡੀਆ ਦੇ ਉੱਤੇ ਘੜੰਮ ਚੌਧਰੀ ਤਾਂ ਕੋਈ ਕੁਛ ਵੀ ਕਹਿ ਦਿੰਦਾ ਵੀ ਕਦੇ ਕੋਈ ਤਵਾ ਲਾਤਾ, ਕਦੇ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਕਰਤੀ, ਪਰ ਧਾਲੀਵਾਲ ਸਾਹਿਬ ਤੇ ਬਹੁਤ ਸਾਰੇ ਇਹੋ ਜਿਹੇ ਹੋਰ ਆਮ ਲੋਕ ਆ, ਰਾਜਨੀਤਿਕ ਲੋਕਾਂ ਦੇ ਵਿੱਚ ਦੋ ਤਿੰਨ ਹੀ ਆ ਜਿਹੜੇ ਕਿ ਏਦਾਂ ਇੱਕ ਮਨ ਇੱਕ ਚਿੱਤ ਹੋ ਕੇ ਲੱਗੇ ਦਿਸੇ ਸਾਨੂੰ।
ਜਿਨ੍ਹਾਂ ਨੇ ਆਪਦੇ ਕੁੜਤੇ ਪਜਾਮੇ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਦਿਨ ਰਾਤ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਪੈਸੇ ਦੀ ਪਰਵਾਹ ਨਹੀਂ ਕੀਤੀ, ਹੜ੍ਹਾਂ ਦੇ ਵਿੱਚ ਨਾਲ ਹੀ ਬੈਠੇ ਰਹੇ ਤੇ ਅੱਜ ਵੀ ਨਾਲ ਹੀ ਆ। ਮੈਂ ਆ ਹੁਣ ਵੀਡੀਓ ਵੇਖਦਾ ਹੁੰਨਾ ਜਿਹਦੇ ਵਿੱਚ ਧਾਲੀਵਾਲ ਸਾਹਿਬ ਸਕੂਲਾਂ ਦੀ ਸਫਾਈ ਕਰਵਾ ਰਹੇ ਆ, ਜਿਹਦੇ ਵਿੱਚ ਗਲੀਆਂ ਦੀ ਸਫਾਈ ਆਪ ਝਾੜੂ ਚੱਕ ਕੇ ਕਰਦੇ ਆ, ਜਿਹਦੇ ਵਿੱਚ ਗਾਰੇ ਦੇ ਵਿੱਚ ਸਾਰਾ ਪਿੰਡਾ ਲਿਬੜਿਆ ਗਿਆ, ਜਿਹਦੇ ਵਿੱਚ ਕੁੜਤਾ ਪਜਾਮਾ ਲਿਬੜਿਆ ਹੋਇਆ, ਇਹ ਤਸਵੀਰਾਂ ਆਮ ਆਉਂਦੀਆਂ ਸਾਹਮਣੇ। ਪਰ ਦੂਜੀ ਗੱਲ ਇਹ ਜੀ ਕਿ ਜਿਹੜੀ ਇਹ ਤੁਸੀਂ ਮੈਨੂੰ ਗੱਲ ਪੁੱਛੀ ਆ, ਇਹ ਸਸਰਾਲੀ ਲੁਧਿਆਣੇ ਦੇ ਵਿੱਚ ਸਸਰਾਲੀ ਪਿੰਡ ਆ, ਸਸਰਾਲੀ ਵਾਲਾ ਬੰਨ ਐਤਕੀ ਟੁੱਟਣ ਲੱਗਾ ਸੀਗਾ, ਬੜਾ ਕੁਝ ਹੋਇਆ, ਆਪਾਂ ਖਬਰਾਂ ਵੀ red fm ਤੇ ਸਾਂਝੀਆਂ ਕੀਤੀਆਂ। ਪਰ ਸਤਲੁਜ ਜਿਹੜਾ ਦਰਿਆ ਉਹ ਹੁਣ ਇਸ ਵੇਲੇ ਵੈਸੇ ਤਾਂ ਪਾਣੀ ਲੱਥਿਆ, ਪਰ ਇਹਦਾ ਪਾਣੀ ਆ ਜਿਹੜਾ ਸਤਲੁਜ ਦਾ ਉਹ ਪਿੰਡ ਦੀ ਜ਼ਮੀਨ ਨੂੰ ਖਾ ਪੀ ਗਿਆ। ਤਿੰਨ ਸੌ ਏਕੜ ਜ਼ਮੀਨ ਆ ਜਿਹੜੀ ਸਸਰਾਲੀ ਪਿੰਡ ਦੀ, ਇਹ ਦਰਿਆ ਬੁਰਦ ਹੋ ਗਈ ਆ, ਯਾਨੀ ਕਿ ਦਰਿਆ ਦੇ ਵਿੱਚ ਸਮਾ ਗਈ ਆ। ਜੇ ਤਾਂ ਮੰਨ ਲਓ ਰੇਤ ਰੇਤ ਹੋਵੇ, ਆਪਾਂ ਕਹਿੰਦੇ ਜੀ ਕਿਰਾਏ ਲਾ ਲਾ ਕੇ ਤੇ ਵਿੱਚੋਂ ਖੇਤ ਲੱਭ ਲਾਂਗੇ, ਪਰ ਜੇ ਉੱਥੇ ਖੇਤ ਹੀ ਨਾ ਹੋਵੇ ਤੇ ਦਰਿਆ ਨੇ ਆਪਦਾ ਮੂੰਹ ਮੱਥਾ ਬਦਲ ਕੇ ਤੇ ਕਿਸੇ ਹੋਰ ਪਾਸੇ ਨੂੰ ਤੁਰ ਪਿਆ ਹੋਵੇ ਤੇ ਤਿੰਨ ਸੌ ਏਕੜ ਖੇਤਾਂ ਦੇ ਵਿੱਚੋਂ ਦਰਿਆ ਨਿਕਲ ਜੇ ਉਧਰਲੇ ਪਾਸੇ ਦੀ ਵਗਣ ਲੱਗ ਜੇ, ਤੇ ਫਿਰ ਆਪਾਂ ਸਮਝ ਸਕਦੇ ਵੀ ਕਿਸਾਨ ਦਾ ਕੀ ਹਾਲ ਹੋਊਗਾ। ਅੱਜ ਪ੍ਰਸ਼ਾਸਨ ਨੇ, ਲੁਧਿਆਣਾ ਪ੍ਰਸ਼ਾਸਨ ਨੇ ਫੌਜ ਦੇ ਕੋਲੋਂ ਮੰਗ ਕੀਤੀ ਵੀ ਦਰਿਆ ਦਾ ਮੂੰਹ ਮੁਹਾਂਦਾ ਬਦਲ ਕੇ ਆਪਾਂ ਨੂੰ ਜ਼ਮੀਨ ਲੱਭਣੀ ਚਾਹੀਦੀ ਹੈ ਜੀ।
ਟਹਿਣਾ ਜੀ, ਤੁਹਾਡੇ ਤੋਂ ਪਹਿਲਾਂ ਹੁਣੇ ਹੁਣੇ ਮੈਂ ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਦੀ ਇੰਟਰਵਿਊ ਕਰ ਰਿਹਾ ਸੀ। ਉਹਨਾਂ ਨੇ ਦੱਸਿਆ, ਕਹਿੰਦੇ ਵੀ ਸਿਲਟ ਜਿਹੜੀ ਆ ਰਿਮੂਵ ਕਰਨੀ ਬਹੁਤ ਵੱਡੀ ਪ੍ਰੋਬਲਮ ਆ ਗਈ ਆ, ਔਰ ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਵੀ ਜ਼ਮੀਨ ਉੱਥੋਂ ਚਲੀ ਗਈ ਆ। ਤੇ ਮੈਂ ਕੇਂਦਰ ਸਰਕਾਰ ਬਾਰੇ ਪੁੱਛ ਬੈਠਾ ਉਹਨਾਂ ਨੂੰ, ਉਹ ਕਹਿੰਦੇ ਅਫਗਾਨਿਸਤਾਨ ਨੂੰ ਤਾਂ ਪੈਸੇ ਦੇਤੇ, ਤਾਲਿਬਾਨਾਂ ਨੂੰ ਪੈਸੇ ਦੇਤੇ, ਪਰ ਪੰਜਾਬ ਨੂੰ ਪੈਸੇ ਨਹੀਂ ਦੇ ਰਹੇ। ਇਹ ਗੱਲ ਸੱਚੀ ਹੈ ਬਈ ਅਫਗਾਨਿਸਤਾਨ ਨੂੰ ਕਾਫੀ ਰਕਮ ਦੇਤੀ ਉਹਨਾਂ ਨੇ?
ਦੇਖੋ ਜੀ, ਜਿੰਨੀ ਕੁ ਮੈਨੂੰ ਜਾਣਕਾਰੀ ਹੈ ਜੀ, ਹੋ ਸਕਦਾ ਮੇਰੇ ਕੋਲ ਇਹ ਅਧੂਰੀ ਵੀ ਹੋਵੇ ਰਕਮ ਦੇ ਮਾਮਲੇ ਦੇ ਵਿੱਚ, ਪਰ ਮੈਨੂੰ ਇਸ ਗੱਲ ਦਾ ਜ਼ਰੂਰ ਪਤਾ ਵੀ ਜਦੋਂ ਉੱਥੇ ਅਫਗਾਨਿਸਤਾਨ ਦੇ ਵਿੱਚ ਆਫਤ ਆਈ ਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਸਾਹਿਬ ਨੇ ਗੱਲ ਕਹੀ ਜੀ ਕਿ ਅਸੀਂ ਹਰ ਤੌਰ ਦੇ ਨਾਲ, ਹਰ ਤਰੀਕੇ ਦੇ ਨਾਲ ਤੇ ਅਸੀਂ ਅਫਗਾਨਿਸਤਾਨ ਦੇ ਨਾਲ ਖੜੇ ਹਾਂ, ਇੱਥੇ ਜਿਹੜਾ ਨੁਕਸਾਨ ਹੋਇਆ ਸਾਨੂੰ ਬੇਹੱਦ ਅਫਸੋਸ ਹੈ। ਫਿਰ ਇੱਥੋਂ ਰਾਹਤ ਸਮੱਗਰੀ ਦੇ ਬੜੇ ਟਰੱਕ ਗਏ ਆ, ਬੜੀਆਂ ਇੱਥੋਂ ਕਹਿੰਦੇ ਵੀ ਇੱਥੋਂ ਬਹੁਤ ਵੱਡੇ ਪੱਧਰ ਦੇ ਉੱਤੇ ਰਾਹਤ ਸਮੱਗਰੀ ਭੇਜੀ ਆ। ਉਦੋਂ ਤੋਂ ਲੈ ਕੇ ਹੁਣ ਤੱਕ ਇਹ ਸਵਾਲ ਉੱਠਦਾ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਅਫਗਾਨਿਸਤਾਨ ਤਾਂ ਦਿਸਿਆ ਤੇ ਪੰਜਾਬ ਕਿਉਂ ਨਹੀਂ ਦਿਸਿਆ? ਉਹ ਪੰਜਾਬ ਜਿੱਥੇ ਕਿ ਸਮੇਂ-ਸਮੇਂ ਦੇ ਉੱਤੇ ਆ ਕੇ ਗੱਲ ਕਹਿੰਦੇ ਕਿ ਹਮ ਪੰਜਾਬ ਕੇ ਸਾਥ ਹੈ, ਹਮ ਪੰਜਾਬ ਕੀ ਪੀੜਾ ਕੋ ਸਮਝਤੇ ਹੈ, ਹਮ ਪੰਜਾਬ ਕੀ ਕਿਸਾਨੀ ਕੇ ਸਾਥ ਹੈ, ਉਦੋਂ ਨਾਲ ਕਿਉਂ ਨਹੀਂ ਖੜੇ? ਹੁਣ ਵੀ ਇਹ ਗੱਲ ਕਹਿੰਦੇ, ਦੇਖੋ ਆਮ ਆਦਮੀ ਪਾਰਟੀ ਨੇ ਗੱਲ ਕਹੀ ਆ ਵੀ ਸੋਲਾਂ ਸੌ ਕਰੋੜ ਰੁਪਈਆ ਇਹਨਾਂ ਨੇ ਦੇਣ ਦੀ ਗੱਲ ਕਹੀ ਆ, ਤੇ ਸੋਲਾਂ ਸੌ ਕਰੋੜ ਰੁਪਈਏ ਦੇ ਵਿੱਚ ਕੀ ਆਉਂਦਾ? ਕਿਉਂਕਿ ਦੇਖੋ ਚਾਰ ਲੱਖ ਏਕੜ ਤਾਂ ਫਸਲ ਬਰਬਾਦ ਹੋਈ ਆ, ਇਸ ਵੇਲੇ ਪੰਜ ਪੰਜ ਛੇ ਛੇ ਸੱਤ ਸੱਤ ਫੁੱਟ ਰੇਤ ਚੜੀ ਆ, ਵੀ ਬੰਦਾ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਮੈਨੇਜ ਕਰੂਗਾ ਜੀ।
ਚੀਫ ਮਿਨਿਸਟਰ ਸਾਹਿਬ ਨੇ ਦੱਸਿਆ, ਉਹ ਕਹਿੰਦੇ ਛਿਆਸੀ ਛਿਆਸੀ ਹਜ਼ਾਰ ਡਾਲਰ ਰੁਪਈਆ, ਛਿਆਸੀ ਹਜ਼ਾਰ ਰੁਪਈਆ ਆਉਂਦਾ, ਤੇ ਉਧਰ ਕਹਿੰਦੇ ਤਾਲਿਬਾਨਾਂ ਨੂੰ ਉਹਨਾਂ ਨੇ ਮਣਾ ਮੂੰਹ ਪੈਸੇ ਦੇ ਦਿੱਤੇ ਆ। ਗੱਲ ਤਾਂ ਉਹਨਾਂ ਦੀ ਦਰੁਸਤ ਹੈ ਜੀ, ਅਸੀਂ ਪਹਿਲਾਂ ਵੀ ਇਹਦੇ ਰਿਸਰਚ ਕਰ ਰਹੇ ਸਾਂ। ਬਾਕੀ ਨਰਮੇ ਦੀ ਫਸਲ ਦਾ ਕੀ ਬਣਿਆ ਟਹਿਣਾ ਜੀ?
ਬਿਲਕੁਲ ਸਹੀ ਗੱਲ ਹੈ ਜੀ। ਜੀ ਜੀ ਜਿਹੜੀ ਜਾਣਕਾਰੀ ਆਈ ਨਾ ਥਿੰਦ ਸਾਹਿਬ, ਉਹ ਇਹ ਜੀ ਕਿ ਦੇਖੋ, ਇੱਕ ਤਾਂ ਹੁੰਦਾ ਜੀ ਆਪਾਂ ਫਸਲੀ ਵਿਭਿੰਨਤਾ ਦੀ ਗੱਲ ਕਰਦੇ ਹਾਂ ਵੀ ਫਸਲੀ ਵਿਭਿੰਨਤਾ ਹੋਣੀ ਚਾਹੀਦੀ, ਬਿਲਕੁਲ ਹੋਣੀ ਵੀ ਚਾਹੀਦੀ ਆ, ਪਰ ਇੱਕ ਅਖਬਾਰ ਦੀ ਰਿਪੋਰਟ ਸਾਹਮਣੇ ਆਈ ਆ ਵੀ ਕਿਸ ਤਰੀਕੇ ਦੇ ਨਾਲ ਜਿਹੜੀ ਆ ਨਰਮੇ ਦੀ ਫਸਲ, ਨਰਮੇ ਨੂੰ ਤੇ ਇੱਥੇ ਮਿੱਟੀ ਦੇ ਭਾਅ ਖਰੀਦਿਆ ਜਾ ਰਿਹਾ। ਉਹਦਾ ਕਾਰਨ ਇਹ ਜੀ ਕਿੱਥੇ ਮੈਨੇਜਮੈਂਟ ਨਹੀਂ ਹੈਗੀ, ਜਿਹੜੀਆਂ ਕੇਂਦਰ ਦੀਆਂ ਏਜੰਸੀਆਂ ਉਹ ਖਰੀਦਣ ਦੇ ਵਾਸਤੇ ਨਹੀਂ ਆਈਆਂ, ਜਿਹੜੀ ਇਸ ਵੇਲੇ ਕਪਾਹ ਨਿਗਮ ਆ ਉਹਦੇ ਵੱਲੋਂ ਕੁਝ ਸੋਚਿਆ ਨਹੀਂ ਜਾ ਰਿਹਾ। ਵੈਸੇ ਐਤਕੀ ਮੀਂਹ ਦੇ ਕਰਕੇ, ਹੜ੍ਹਾਂ ਦੇ ਕਰਕੇ ਬਾਰਾਂ ਹਜ਼ਾਰ ਹੈਕਟੇਅਰ ਫਸਲ ਨਰਮੇ ਦੀ ਡੁੱਬ ਗਈ ਆ, ਬਰਬਾਦ ਹੋ ਗਈ ਆ, ਪਰ ਜਿਹੜੀ ਬਾਕੀ ਬਚੀ ਮੰਡੀਆਂ ਦੇ ਵਿੱਚ ਇਹ ਫਸਲ ਆਉਣ ਲੱਗੀ, ਨਰਮਾ ਆਉਣ ਲੱਗ ਪਿਆ। ਭਾਰਤੀ ਕਪਾਹ ਨਿਗਮ ਕਿਸੇ ਵੀ ਮੰਡੀ 'ਚ ਹਾਲੇ ਤੱਕ ਪਹੁੰਚਿਆ ਨਹੀਂ। ਪੰਜਾਬ ਦੇ ਵਿੱਚ ਐਤਕੀ ਥਿੰਦ ਸਾਹਿਬ ਇੱਕ ਲੱਖ ਉੱਨੀ ਹਜ਼ਾਰ ਹੈਕਟੇਅਰ ਰਕਬਾ ਨਰਮੇ ਦੇ ਅਧੀਨ ਆ। ਪਤਾ ਲੱਗਾ ਵੀ ਪੰਜਾਬ ਦੇ ਕਪਾਹ ਨਿਗਮ ਦੀਆਂ ਅੱਠ ਜ਼ਿਲ੍ਹਿਆਂ ਦੇ ਵਿੱਚ ਡੇਢ ਦਰਜਨ ਕਪਾਹ ਮੰਡੀਆਂ, ਜਿਹਦੇ ਵਿੱਚ ਜ਼ਿਲ੍ਹਾ ਬਠਿੰਡਾ, ਫਾਜ਼ਿਲਕਾ, ਮਾਨਸਾ ਤੇ ਮੁਕਤਸਰ ਸਾਹਿਬ ਦੇ ਵਿੱਚ ਹੁਣ ਤੱਕ ਗਿਆਰਾਂ ਹਜ਼ਾਰ ਦੋ ਸੌ ਅਠਾਰਾਂ ਕੁਇੰਟਲ ਨਰਮਾ ਆਇਆ। ਵੈਸੇ ਐਤਕੀ ਸਰਕਾਰੀ ਭਾਅ ਹੈਗਾ ਜੀ ਸਤੱਤਰ ਸੌ ਤੇ ਦਸ ਰੁਪਈਏ, ਪਰ ਜਦੋਂ ਮੰਡੀ ਦੇ ਵਿੱਚ ਹੁਣ ਨਰਮਾ ਆਉਂਦਾ, ਕਿਤੇ ਢੇਰੀ ਛੇ ਹਜ਼ਾਰ ਦੀ ਖਰੀਦੀ ਜਾਂਦੀ ਹੈ, ਕਿਤੇ ਸਾਢੇ ਪੰਤਾਲੀ ਸੌ ਦੀ ਖਰੀਦੀ ਜਾਂਦੀ ਹੈ, ਕਿਤੇ ਬਵੰਜਾ ਸੌ ਦੀ ਖਰੀਦੀ ਜਾਂਦੀ ਹੈ, ਕਿਤੇ ਇੱਥੇ ਪਤਾ ਲੱਗਦਾ ਪਚਵੰਜਾ ਸੌ ਦੀ ਖਰੀਦੀ ਗਈ ਹੈ। ਤੇ ਕਿਸਾਨ ਇਹ ਗੱਲ ਕਹਿੰਦੇ ਵੀ ਸਾਡਾ ਕਸੂਰ ਕੀ ਆ, ਨਾਲੇ ਕਹਿੰਦੇ ਵੀ ਬਦਲਵੀਂ ਖੇਤੀ ਕਰੋ ਤੇ ਨਾਲੇ ਭਾਈ ਸਾਨੂੰ ਇਸ ਤਰੀਕੇ ਨਾਲ ਘੱਟ ਭਾਅ ਮਿਲਦਾ ਜੀ।
ਹੂੰ ਹੂੰ ਤੇ ਉਹ ਸੁੰਡੀ ਦਾ ਰੇੜਕਾ ਚੱਕਿਆ ਗਿਆ ਜੀ ਜਿਹੜੀ ਨਰਮੇ ਨੂੰ ਖਾ ਜਾਂਦੀ ਸੀ?
ਲਓ ਜੀ, ਐਤਕੀ ਨਾ ਸੁੰਡੀ ਦਾ ਵੀ ਕਹਿਰ ਰਿਹਾ, ਪਰ ਜਿਵੇਂ ਪਿਛਲੇ ਵਰਿਆਂ ਦੇ ਮੁਕਾਬਲਤਨ ਐਤਕੀ ਘੱਟ ਕਹਿਰ ਰਿਹਾ, ਕਿਉਂਕਿ ਐਤਕੀ ਹੁਣ ਨਰਮੇ ਨੂੰ ਸੌਰੀ ਜਿਹੜਾ ਹੈਗਾ ਝੋਨਾ, ਇਹਨੂੰ ਇੱਕ ਨਵਾਂ ਕਹਿਰ ਆ, ਕਿਉਂਕਿ ਜਾਣਕਾਰੀ ਇਹ ਮਿਲੀ ਜੀ ਕਿ ਐਤਕੀ ਇਹਨੂੰ ਚੀਨੀ ਵਾਇਰਸ ਪੈ ਗਿਆ। ਹੁਣ ਤੱਕ ਦਸ ਹਜ਼ਾਰ ਏਕੜ ਤੋਂ ਵੱਧ ਝੋਨੇ ਦੀ ਫਸਲ ਨੂੰ ਚੀਨੀ ਵਾਇਰਸ ਨੇ ਮਾਰ ਕੀਤੀ ਹੈ ਜੀ। ਇਹਦੇ ਵਿੱਚ ਪੱਤੇ ਸੁੱਕ ਜਾਂਦੇ ਆ, ਇਹਦੇ ਵਿੱਚ ਜਿਹੜਾ ਉਹ ਹੁੰਦਾ ਚੌਲ ਉਹ ਸੁੰਗੜ ਜਾਂਦਾ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਜੀ।
ਹੁਣ ਕਣਕ ਦੀ ਬਿਜਾਈ ਦਾ ਸਮਾਂ ਆ ਰਿਹਾ ਜੀ, ਤੇ ਕਣਕ ਦਾ ਬੀਜ ਆ ਜਿਹੜਾ ਉਹ ਹੁਣ ਪੰਜਾਬ ਸਰਕਾਰ ਦੇਵੇਗੀ?
ਬਿਲਕੁਲ ਜੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਭਗਵੰਤ ਮਾਨ ਹੋਰਾਂ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਅਸੀਂ ਕਣਕ ਦਾ ਦੋ ਲੱਖ ਕੁਇੰਟਲ ਬੀਜ ਹੜ੍ਹ ਪ੍ਰਭਾਵਿਤ ਖੇਤਰ ਦੇ ਕਿਸਾਨਾਂ ਨੂੰ ਦੇਵਾਂਗੇ। ਉਹ ਕਹਿੰਦੇ ਵੀ ਇਹ ਪੰਜਾਬ ਦੀ ਸਰਕਾਰ ਦੇ ਵੱਲੋਂ ਦਿੱਤਾ ਜਾਊਗਾ। ਜਿਹੜੀ ਫਸਲ ਐਤਕੀ ਕੁਦਰਤੀ ਆਫਤ ਕਰਕੇ ਬਰਬਾਦ ਹੋਈ ਹੈ, ਇਹਦਾ ਤਾਂ ਮੁਆਵਜ਼ਾ ਮਿਲਣਾ ਹੀ ਆ। ਉਹ ਕਹਿੰਦੇ ਜੀ ਦੂਜੇ ਨੰਬਰ ਦੇ ਉੱਤੇ ਗੱਲ ਇਹ ਹੈ ਜੀ ਕਿ ਜਿਹੜੀ ਹੁਣ ਅਗਲੀ ਫਸਲ ਆ ਉਹਦੇ ਵਾਸਤੇ ਸੂਬੇ ਦੀ ਸਰਕਾਰ ਤੁਹਾਡੇ ਨਾਲ ਆ, ਤੇ ਉਹ ਕਹਿੰਦੇ ਜੀ ਦੋ ਲੱਖ ਕੁਇੰਟਲ ਵੀ ਅਸੀਂ ਕਣਕ ਦਾ ਪ੍ਰਭਾਵਿਤ ਖੇਤਰ ਦੇ ਕਿਸਾਨਾਂ ਨੂੰ ਦੇਵਾਂਗੇ ਜੀ।
Mankirat Aulakh ਦੀ ਕੀ ਖਬਰ ਹੈ?
ਦੇਖੋ, Mankirat Aulakh ਨੇ ਐਤਕੀ ਬਹੁਤ ਪੈਸੇ ਵੰਡੇ ਜੀ। ਇੱਕ ਤਾਂ ਗੱਲ ਇਹ ਆ, ਮਨਕੀਰਤ ਔਲਖ ਐਤਕੀ ਉੱਭਰ ਕੇ ਸਾਹਮਣੇ ਆਇਆ। ਦੇਖੋ, ਅਸੀਂ ਇਹਨੂੰ ਗਾਇਕ ਦੇ ਤੌਰ ਤੇ ਤਾਂ ਜਾਣਦੇ ਹੀ ਆ, ਪਰ ਪੈਸੇ ਵੰਡਣ ਦੇ ਤੌਰ ਦੇ ਉੱਤੇ ਪਹਿਲੀ ਵਾਰ ਸਭ ਨੇ ਜਾ ਰਿਹਾ।
ਹੂੰ ਹੂੰ
ਐਤਕੀ ਸੁਖਬੀਰ ਸਿੰਘ ਬਾਦਲ ਨੇ ਵੀ, ਮਨਕੀਰਤ ਔਲਖ ਨੇ ਵੀ, ਹੋਰ ਬੜੇ ਬੰਦਿਆਂ ਨੇ ਮਾਇਕ ਤੌਰ ਦੇ ਉੱਤੇ ਕਿਸੇ ਨੇ ਕਿਵੇਂ ਮੋਰਲੀ ਤੌਰ ਦੇ ਉੱਤੇ ਮਦਦ ਕੀਤੀ ਆ, ਪਰ ਮਨਕੀਰਤ ਔਲਖ ਦੇ ਬਾਰੇ ਚਰਚਾ ਚੱਲਣ ਲੱਗ ਪਈ। ਕੋਈ ਕਹਿੰਦਾ ਬੀਜੇਪੀ ਦੇ ਵੱਲੋਂ ਚੋਣ ਲੜੂ, ਕੋਈ ਕਹਿੰਦਾ ਜੀ ਆਪ ਦੇ ਵੱਲੋਂ ਚੋਣ ਲੜੂ, ਕੋਈ ਕਹਿੰਦਾ ਇਹਦੇ ਪਿੱਛੇ ਆਹ ਕਾਰਨ ਆ, ਕੋਈ ਕਹਿੰਦਾ ਇਹਦੇ ਪਿੱਛੇ ਆਹ ਕਾਰਨ ਆ। ਤੇ ਮਨਕੀਰਤ ਨੇ ਹੁਣ ਇਹ ਗੱਲ ਕਹੀ ਹੈ ਜੀ ਕਿ ਮੈਂ ਚੋਣ ਨਹੀਂ ਲੜਨੀ।
ਉਹਨੇ ਗੱਲ ਕਹੀ ਜੀ ਕਿ ਮੇਰਾ ਚੋਣ ਲੜਨ ਦਾ ਕੋਈ ਇਰਾਦਾ ਨਹੀਂ, ਜੇ ਮੈਂ ਚੋਣ ਲੜੀ ਮੇਰੇ ਤਾਂ ਘਰੋਂ ਛਿੱਤਰ ਪਤਾਣ ਹੋ ਜਾਣਾ। ਸਾਰੇ ਟੱਬਰ ਨੇ ਗੱਲ ਕਹੀ ਵੀ ਤੇਰਾ ਚੋਣ ਦੇ ਵਿੱਚ ਕੋਈ ਇੰਟਰਸਟ ਨਹੀਂ ਹੋਣਾ ਚਾਹੀਦਾ। ਉਹ ਕਹਿੰਦਾ ਜੀ ਮੈਂ ਕਿਸੇ ਵੀ ਪਾਰਟੀ ਦੇ ਵੱਲੋਂ ਚੋਣ ਨਹੀਂ ਲੜਨੀ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਮੌਸਮ ਪੰਜਾਬ ਦਾ ਬਿਲਕੁਲ ਸਾਫ਼ ਰਿਹਾ ਜੀ, ਕਿਤੇ ਅੱਜ ਕਣੀ ਨਹੀਂ ਪਈ। ਪੰਜਾਬ ਦੇ ਵਿੱਚ ਮੌਸਮ ਬਿਲਕੁਲ ਸਾਫ਼ ਆ। ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਵੀ ਪੰਜਾਬ ਦਾ ਮੌਸਮ ਸਾਫ਼ ਰਹਿਣ ਦੀ ਆਸ ਆ। ਅੱਜ ਤਿੱਖੀ ਸੋਹਣੀ ਧੁੱਪ ਨਿਕਲੀ ਹੈ ਜੀ।
Swarn Singh Tehna ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।